ਚੀਫ ਆਫ ਡਿਫੈਂਸ ਸਟਾਫ ਦੇ ਬਿਆਨ ਤੇ ਇੱਕ ਵਾਰ ਫਿਰ ਤੋਂ ਸਿਆਸੀ ਬਵਾਲ ਮਚ ਗਿਆ ਹੈ, ਕਿਉਂਕਿ ਕਾਂਗਰਸ ਨੇ ਮੋਦੀ ਸਰਕਾਰ ਨੂੰ ਇੱਕ ਵਾਰ ਮੁੜ ਤੋਂ ਘੇਰਿਆ ਹੈ। ਕੇਂਦਰ ਸਰਕਾਰ ਨੇ ਦੇਸ਼ ਨੂੰ ਗੁੰਮਰਾਹ ਕੀਤਾ ਹੈ, ਇਹ ਕਾਂਗਰਸ ਦਾ ਬਿਆਨ ਹੈ। ਕਾਂਗਰਸ ਦਾ ਕਹਿਣਾ ਹੈ ਕਿ ਹੁਣ ਹੌਲੀ-ਹੌਲੀ ਸਭ ਕੁਝ ਸਾਫ਼ ਹੋ ਰਿਹਾ ਹੈ, ਕਲੀਅਰ ਹੋ ਰਿਹਾ ਹੈ। ਖੁਲਾਸੇ ਤੋਂ ਬਾਅਦ ਸਰਕਾਰ ਦੇਸ਼ ਨੂੰ ਸੱਚ ਦੱਸੇ, ਸੱਚ ਦੱਸਣਾ ਚਾਹੀਦਾ ਹੈ ਕਿ ਕਿਹੜਾ ਨੁਕਸਾਨ ਇੰਡੀਆ ਦਾ ਹੋਇਆ ਹੈ। ਮੱਲਿਕਾਰਜੁਨ ਖੜਗੇ ਨੇ ਸਪੈਸ਼ਲ ਸੈਸ਼ਨ ਬੁਲਾਉਣ ਦੀ ਮੰਗ ਵੀ ਕੀਤੀ ਹੈ। ਚੀਫ ਆਫ ਡਿਫੈਂਸ ਸਟਾਫ ਨੇ ਜੰਗ ਦੌਰਾਨ ਫਾਈਟਰ ਜਹਾਜ਼ਾਂ ਨੂੰ ਨੁਕਸਾਨ ਦੀ ਗੱਲ ਕਬੂਲੀ ਹੈ ਤੇ ਜੰਗ ਦੌਰਾਨ ਨੁਕਸਾਨ ਹੁੰਦਾ ਹੈ, CDS ਨੇ ਇਸ ਗੱਲ ਦਾ ਜ਼ਿਕਰ ਕੀਤਾ। ਭਾਰਤ ਨੇ ਵੀ ਕੁਝ ਫਾਈਟਰ ਜਹਾਜ਼ ਗਵਾਏ ਨੇ। ਜਨਰਲ ਅਨਿਲ ਚੌਹਾਨ ਨੇ ਪਾਕਿਸਤਾਨ ਦੇ ਨਾਲ ਜੰਗ ਵਿੱਚ ਭਾਰਤੀ ਫਾਈਟਰ ਜਹਾਜ਼ ਦੇ ਨੁਕਸਾਨ ਨੂੰ ਸਵੀਕਾਰ ਕੀਤਾ। ਹਾਲਾਂਕਿ ਪਾਕਿਸਤਾਨ ਦੇ 6 ਭਾਰਤੀ ਲੜਾਕੂ ਜਹਾਜ਼ਾਂ ਨੂੰ ਡੇਗਣ ਦੇ ਦਾਅਵੇ ਨੂੰ ਬਿਲਕੁਲ ਝੂਠ ਦੱਸਿਆ।
What I can say is on 7th and the initial stages, there were losses, but the numbers and that's not important. What was important is why did these losses occur and what did we do after that? So we rectified the tactics and then went back on 7th, 8th and 10th, and 10th in large numbers to hit air bases deep inside Pakistan. Penetrated all their air defenses with impunity, carried out precision.
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਝੋਨੇ ਦੀ ਲਵਾਈ ਦੀ। ਪੰਜਾਬ 'ਚ ਅੱਜ ਤੋਂ ਝੋਨੇ ਦੀ ਲਵਾਈ ਸ਼ੁਰੂ ਹੋ ਚੁੱਕੀ ਹੈ। ਪਹਿਲੇ ਜ਼ੋਨ 'ਚ ਫਰੀਦਕੋਟ, ਬਠਿੰਡਾ, ਮੁਕਤਸਰ ਸਾਹਿਬ, ਫਾਜ਼ਿਲਕਾ, ਫਿਰੋਜ਼ਪੁਰ 'ਚ ਅੱਜ ਤੋਂ ਝੋਨੇ ਦੀ ਲਵਾਈ ਸ਼ੁਰੂ ਹੋ ਚੁੱਕੀ ਹੈ। ਝੋਨੇ ਦੀ ਲਵਾਈ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ, ਇੰਤਜ਼ਾਮ ਕੀਤੇ ਗਏ ਨੇ। ਕਿਸਾਨਾਂ ਨੂੰ ਰੋਜ਼ਾਨਾ 8 ਘੰਟੇ ਬਿਜਲੀ ਦੇਣ ਦਾ ਪ੍ਰਬੰਧ ਵੀ ਕੀਤਾ ਗਿਆ ਹੈ ਤੇ ਝੋਨੇ ਦੀ ਲਵਾਈ ਦੇ ਲਈ 3 ਜ਼ੋਨਾਂ 'ਚ ਪੰਜਾਬ ਨੂੰ ਵੰਡਿਆ ਗਿਆ ਹੈ। ਅੱਜ 1 ਜੂਨ ਹੈ ਤੇ ਅੱਜ ਪਹਿਲੇ ਜ਼ੋਨ 'ਚ ਝੋਨੇ ਦੀ ਲੁਆਈ ਸ਼ੁਰੂ ਹੋ ਚੁੱਕੀ ਹੈ। ਪਿਛਲੇ ਸਾਲ ਦੇ ਨਾਲੋਂ 10 ਦਿਨ ਪਹਿਲਾਂ ਅੱਜ ਝੋਨੇ ਦੀ ਲਵਾਈ ਸ਼ੁਰੂ ਹੋਈ ਹੈ। ਦੱਸ ਕਿ ਪਿਛਲੇ ਸਾਲ 11 ਜੂਨ ਨੂੰ ਝੋਨੇ ਦੀ ਲੁਆਈ ਸ਼ੁਰੂ ਹੋਈ ਸੀ ਤੇ 15 ਮਈ ਤੋਂ ਝੋਨੇ ਦੀ ਸਿੱਧੀ ਬਿਜਾਈ ਆਲਰੇਡੀ ਸ਼ੁਰੂ ਹੋ ਚੁੱਕੀ ਹੈ। ਜ਼ੋਨ 1 ਦਾ ਜ਼ਿਕਰ ਕਰ ਰਹੇ ਹਾਂ। 1 ਜੂਨ ਤੋਂ ਅੱਜ ਫਰੀਦਕੋਟ, ਬਠਿੰਡਾ, ਫਿਰੋਜ਼ਪੁਰ, ਮੁਕਤਸਰ ਸਾਹਿਬ, ਫਾਜ਼ਿਲਕਾ ਤੇ ਜ਼ੋਨ 2 'ਚ 5 ਜੂਨ ਤੋਂ ਲੁਆਈ ਸ਼ੁਰੂ ਹੋਏਗੀ। ਉਸ 'ਚ ਗੁਰਦਾਸਪੁਰ, ਪਠਾਨਕੋਟ, ਤਰਨਤਾਰਨ, ਅੰਮ੍ਰਿਤਸਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਹੁਸ਼ਿਆਰਪੁਰ ਜ਼ਿਲ੍ਹੇ ਸ਼ਾਮਿਲ ਨੇ। ਜ਼ੋਨ 3 'ਚ 9 ਜੂਨ ਤੋਂ ਲੁਆਈ ਸ਼ੁਰੂ ਹੋਏਗੀ ਝੋਨੇ ਦੀ। ਲੁਧਿਆਣਾ, ਮਲੇਰਕੋਟਲਾ, ਮਾਨਸਾ, ਮੋਗਾ, ਪਟਿਆਲਾ, ਸੰਗਰੂਰ, ਬਰਨਾਲਾ, ਕਪੂਰਥਲਾ, ਜਲੰਧਰ, ਨਵਾਂ ਸ਼ਹਿਰ ਇਹ ਜ਼ਿਲ੍ਹੇ ਸ਼ਾਮਿਲ ਨੇ ਤੇ ਅੱਜ ਤੋਂ ਝੋਨੇ ਦੀ ਲੁਆਈ ਸ਼ੁਰੂ ਹੋ ਚੁੱਕੀ ਹੈ। ਹਾਲਾਂਕਿ 15 ਮਈ ਤੋਂ ਝੋਨੇ ਦੀ ਸਿੱਧੀ ਲਵਾਈ ਆਲਰੇਡੀ ਸ਼ੁਰੂ ਹੋ ਚੁੱਕੀ ਹੈ।
ਦੇ ਵਿੱਚ ਝੋਨੇ ਦੀ ਲਵਾਈ ਹੈ ਸ਼ੁਰੂ ਹੋ ਗਈ। ਅੱਜ ਪਹਿਲਾ ਦਿਨ ਹੈ ਔਰ ਕਿਸਾਨ ਨੇ ਖੇਤਾਂ ਦੇ ਵਿੱਚ ਝੋਨਾ ਲਾਉਂਦੇ ਨਜ਼ਰ ਆ ਰਹੇ ਨੇ। ਹਾਲਾਂਕਿ ਇਸ ਵਾਰ ਥੋੜੀ ਜਿਹੀ ਇੱਕ ਚੀਜ਼ ਵੱਖਰੀ ਹੈ, ਕਿਉਂਕਿ ਸਿੱਧੀ ਬਿਜਾਈ ਨੂੰ ਲੋਕ ਕਾਫੀ ਪਹਿਲ ਦੇ ਰਹੇ ਨੇ, ਪਰ ਫਿਰ ਵੀ ਝੋਨੇ ਦੀ ਲਵਾਈ ਹੈ ਅੱਗ ਤੋਂ ਸ਼ੁਰੂ ਹੋ ਗਈ ਹੈ। ਔਰ ਖੇਤਾਂ ਦੇ ਵਿੱਚ ਪ੍ਰਬੰਧ ਕਿਸ ਤਰ੍ਹਾਂ ਦੇ ਨੇ, ਇੱਕ ਵਾਰ ਤਸਵੀਰਾਂ ਦਿਖਾ ਦਿਆਂ ਤੁਹਾਨੂੰ ਕਿ ਤਸਵੀਰਾਂ ਦੇ ਵਿੱਚ ਹਾਲਾਤ ਕੀ ਨੇ। ਇੱਕ ਵਾਰ ਤੁਸੀਂ ਤਸਵੀਰਾਂ ਦੇ ਵਿੱਚ ਦੇਖੋ ਕਿ ਤੁਹਾਨੂੰ ਝੋਨਾ ਲੱਗੇ ਹੋਏ ਖੇਤ ਨੇ ਜਿਹੜੇ ਉਹ ਨਜ਼ਰ ਆ ਰਹੇ ਨੇ। ਔਰ ਇਸ ਪਾਸੇ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿ ਇਸ ਪਾਸੇ ਵੀ ਸਾਹਮਣੇ ਦੇਖੋ ਕਿ ਤੁਹਾਨੂੰ ਮਜ਼ਦੂਰ ਨੇ ਜਿਹੜੇ ਉਹ ਦੂਰ ਤੱਕ ਖੇਤਾਂ ਦੇ ਵਿੱਚ ਝੋਨਾ ਲਾਉਂਦੇ ਨਜ਼ਰ ਆਉਂਦੇ ਹੋਣਗੇ, ਕਿਉਂਕਿ ਲਵਾਈ ਹੈ ਜਿਹੜੀ ਅੱਗ ਤੋਂ ਸ਼ੁਰੂ ਹੋ ਗਈ ਹੈ। ਔਰ ਇਸ ਪਾਸੇ ਵੀ ਤੁਹਾਨੂੰ ਹਰ ਪਾਸੇ ਝੋਨਾ ਹੈ ਜਿਹੜਾ ਲੱਗਿਆ ਹੋਇਆ ਨਜ਼ਰ ਆ ਰਿਹਾ। ਪ੍ਰਬੰਧ ਕਿਸ ਤਰ੍ਹਾਂ ਦੇ ਓਵਰਆਲ?
ਪ੍ਰਬੰਧ ਬਹੁਤ ਵਧੀਆ ਜੀ ਸਰਕਾਰ ਵੱਲੋਂ, ਲਾਈਟ ਦੇ ਪ੍ਰਬੰਧ ਆ, ਲਾਈਟ ਸਵੇਰ ਤੋਂ ਆ ਰਹੀ ਹੈ ਸ਼ਾਮ ਤੱਕ। ਝੋਨੇ ਦੀ ਲਵਾਈ ਲੇਬਰ ਵਧੀਆ ਸਾਡੇ ਕੋਲੇ, ਝੋਨਾ ਲਾਉਣਾ ਸ਼ੁਰੂ ਕਰਤਾ ਜੀ।
ਕਿ ਪਹਿਲਾਂ ਕਹਿ ਰਹੇ ਸੀ ਕਿ ਲੇਬਰ ਦੀ ਕਾਫੀ ਕਮੀ ਹੈ, ਤੁਸੀਂ ਕਹਿ ਰਹੇ ਹੋ ਸਿੱਧਾ ਝੋਨਾ ਲਾ ਰਹੇ ਹੋ, ਲੇਬਰ ਦੀ ਕਮੀ ਕਿੰਨੀ ਹੈ ਇਸ ਵਾਰ?
ਨਹੀਂ, ਲੇਬਰ ਦੀ ਕਮੀ ਫਿਲਹਾਲ ਕੋਈ ਨਹੀਂ ਗੀ ਜੀ, ਕਿਉਂਕਿ ਸਾਡੇ ਪਿੰਡ ਦੇ ਵਿੱਚ ਸਿੱਧੀ ਬਿਜਾਈ ਬਹੁਤ ਜ਼ਿਆਦਾ ਹੈ। ਪਰਸੋਂ ਤੋਂ ਸਾਡੇ ਐਮਐਲਏ ਹਲਕੇ ਦੇ ਕਾਕਾ ਬਰਾੜ ਜੀ ਨੇ ਸਿੱਧੀ ਬਿਜਾਈ ਦਾ ਉਦਘਾਟਨ ਕੀਤਾ ਸੀ ਤੇ ਇਸ ਕਰਕੇ ਲੇਬਰ ਦੀ ਕੋਈ ਪ੍ਰੋਬਲਮ ਨਹੀਂ ਗੀ।
ਅੱਛਾ, ਓਵਰਆਲ ਫਸਲ ਕਿਸ ਤਰ੍ਹਾਂ ਦੀ ਹੋ ਰਹੀ ਝੋਨੇ ਦੀ? ਪਿਛਲੀ ਵਾਰ ਕਹਿ ਰਹੇ ਸੀ ਇਸ ਵਾਰ ਹਾਈਬ੍ਰਿਡ ਨਹੀਂ ਬੀਜਣਾ ਗਾ, ਇਸ ਤਰ੍ਹਾਂ ਦਿੱਕਤਾਂ ਕਿਸਾਨਾਂ ਨੂੰ ਆ ਰਹੀਆਂ ਨੇ ਕਿਤੇ ਨਾ ਕਿਤੇ?
ਨਹੀਂ, ਕੋਈ ਦਿੱਕਤ ਨਹੀਂ ਜੀ। PR 114 ਲਾ ਰਹੇ ਹੈ, ਮੁੱਛਲ ਝੋਨਾ ਜਿਹਨੂੰ ਬੋਲਦੇ ਹੈਗੇ ਆ, 131 32 ਉਹੀ ਬਿਜਾਈ ਹੋ ਰਹੀ ਹੈ ਸਾਰੀ।
ਬਿਲਕੁਲ ਪ੍ਰਵਿੰਦਰ, ਅਸੀਂ ਖੜੇ ਹਾਂ ਫਰੀਦਕੋਟ ਦੇ ਪਿੰਡ ਕੰਮਿਆਣਾ ਵਿਖੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਾਂ ਕਿ ਝੋਨਾ ਜਿਹੜਾ ਲਾਇਆ ਜਾ ਰਿਹਾ, ਤਾਂ ਕੋਈ ਦਿੱਕਤ ਨਹੀਂ ਦਿਖ ਰਹੀ, ਕਿਉਂਕਿ ਪ੍ਰਵਾਸੀ ਮਜ਼ਦੂਰ ਆ ਜਿਹੜੇ ਉਹ ਆਏ ਹੋਏ ਨੇ। ਉਹਨਾਂ ਨੇ ਬਿਲਕੁਲ ਕਿਹਾ ਕਿ ਅਸੀਂ ਝੋਨਾ ਲਾ ਰਹੇ ਹਾਂ, ਪਾਣੀ ਜਿਹੜਾ ਉਹ ਮਿਲ ਰਿਹਾ। ਤਾਂ ਅਸੀਂ ਉਹਨਾਂ ਪ੍ਰਵਾਸੀਆਂ ਬਿਲਕੁਲ ਜ਼ਰੂਰ ਗੱਲ ਕਰਾਂਗੇ। ਆਖਰਕਾਰ कहाँ से आए हो आप?
बिहार से जी।
कोई दिक्कत तो नहीं आ रही यहाँ पे?
कोई दिक्कत नहीं जी।
कितने पैसे मिलते ਝੋਨੇ ਕੇ?
3500 जी।
3500। ਬਿਲਕੁਲ ਕੀ ਝੋਨਾ ਜਿਹੜਾ ਪ੍ਰਵਾਸੀ ਮਜ਼ਦੂਰ ਲਾ ਰਹੇ ਨੇ, ਕਿਸਾਨਾਂ ਬਿਲਕੁਲ ਗੱਲ ਕਰਾਂਗੇ। ਆਖਰਕਾਰ ਲਾਈਟ ਹੈ ਜਿਹੜੀ, ਕਿਸ ਤਰ੍ਹਾਂ ਗੱਲ ਕਰੀਏ ਤਾਂ ਖੇਤਾਂ 'ਚ ਝੋਨਾ ਸ਼ੁਰੂ ਹੋ ਗਿਆ, ਲਾਈਟ ਤੇ ਪਾਣੀ ਤਾਂ ਕਿਸ ਤਰ੍ਹਾਂ ਇੰਤਜ਼ਾਮ ਨੇ? ਤਾਂ ਲਾਈਟ ਤਾਂ 24 ਘੰਟੇ ਦਾ ਕਿਹਾ ਗਿਆ ਤਾਂ, ਲੇਕਿਨ 8-8 ਘੰਟੇ ਲਾਈਟ ਤਾਂ ਬਿਲਕੁਲ ਮਿਲ ਰਹੀ ਹੈ।
ਦੇਖੋ, ਗੱਲ ਇਹ ਹੈ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਪਹਿਲਾਂ ਝੋਨਾ ਲਾਉਣਾ ਇਹਨਾਂ ਨੇ 1 ਤਰੀਕ ਕੀਤੀ ਆ, ਉਹ ਵਧੀਆ ਕੀਤਾ ਕੰਮ, ਕਿਉਂਕਿ ਝੋਨਾ ਪਹਿਲਾਂ ਆ ਜਾਂਦਾ, ਉਦੋਂ ਫਿਰ ਸਿਆਲ 'ਚ ਜੋ ਠੰਡ ਥੋੜ੍ਹੀ ਜਿਹੀ ਆ ਜਾਂਦੀ ਹੈ, ਉਹਦੇ ਵਿੱਚ ਇਹ ਥੋੜ੍ਹਾ ਜਿਹਾ ਪਕਾ ਦਾ ਵੀ ਫਰਕ ਪੈਂਦਾ, ਝੋਨਾ ਛੇਤੀ ਪੱਕੂਗਾ। ਬਾਕੀ ਲਾਈਟ ਕੇਰਾਂ ਆ ਰਹੀ ਹੈ, ਪਾਣੀ ਇਹਨਾਂ ਨੇ ਹੁਣ ਹੀ ਛੱਡਿਆ ਆਹ ਪਹਿਲੀ ਤਰੀਕ ਤੋਂ, 31 ਨੂੰ ਹੀ ਆਇਆ। ਪਾਣੀ ਦਾ ਪ੍ਰਬੰਧ ਹੈਗਾ, ਲਾਈਟ ਦਾ ਪ੍ਰਬੰਧ ਆ। ਅਸੀਂ ਕਹਿੰਦੇ ਆ ਵੀ ਘੱਟੋ ਘੱਟ 10 ਘੰਟੇ ਲਾਈਟ ਕਿਸਾਨ ਨੂੰ ਜ਼ਰੂਰ ਦਿੱਤੀ ਜਾਵੇ ਤੇ ਇਹਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ, ਕਿਉਂਕਿ ਲਾਈਟ ਨਾਲ ਹੀ ਇਹ ਕੰਮ ਚੱਲਣਾ।
ਬਿਲਕੁਲ ਕਿ ਲੇਕਿਨ ਹੁਣ ਦਿੱਕਤ ਕੋਈ ਨਹੀਂ, ਕਿਉਂਕਿ ਜਿਵੇਂ ਭਗਵੰਤ ਮਾਨ ਵੱਲੋਂ ਕਿਹਾ, ਸਰਕਾਰ ਵੱਲੋਂ ਕਿਹਾ ਗਿਆ ਸੀ ਕਿ ਜ਼ੋਨਾਂ 'ਚ ਵੰਡੇ ਗਏ ਨੇ, ਤਾਂ ਜ਼ੋਨਾਂ 'ਚ ਵੰਡਣ ਕਾਰਨ ਕੋਈ ਦਿੱਕਤ ਨਹੀਂ ਆ ਰਹੀ ਤੇ ਕਿਸਾਨ ਹੈ ਬਿਲਕੁਲ ਕਿਤੇ ਪਰੇਸ਼ਾਨੀ ਨਾ ਆਵੇ, ਇਸ ਕਰਕੇ ਝੋਨਾ ਹੁੰਦੇ ਅਸੀਂ ਗੱਲ ਕੀਤੀ ਲੇਬਰ ਨਾਲ ਵੀ, ਉਹ ਕਹਿ ਰਹੇ ਠੀਕ ਹੈ।
ਲੇਬਰ ਨੇ ਜਿੰਨਾ ਪ੍ਰਬੰਧ ਆ ਪਾਣੀ ਦਾ, ਉਹ ਤਾਂ ਇਹਨਾਂ ਨੇ ਕੰਮ ਕਰਨਾ ਹੀ ਹੈ, ਸਮੇਂ ਸਿਰ ਕਰਨਾ ਹੈ। ਪਰ ਅੱਜ ਜਿਹੜੀ ਸਮੱਸਿਆ ਖਾਸ ਕਰਕੇ ਬਿਜਲੀ ਬੋਰਡ ਨੂੰ ਇਹਦੇ ਤੇ ਧਿਆਨ ਰੱਖਣ ਦੀ ਲੋੜ ਆ, ਕਿਉਂਕਿ ਨਹਿਰ ਦਾ ਪਾਣੀ ਤਾਂ 8 ਦਿਨਾਂ ਤੋਂ ਬਾਅਦ ਹੀ ਆਉਣੀ ਹੈ ਕਿਸਾਨ ਦੀ। ਵੱਡੀ ਦਿੱਕਤ ਆਉਣੀ ਹੈ ਬਿਜਲੀ ਦੀ। ਜਿੱਥੇ ਕਿਤੇ ਕੋਈ ਲਾਈਨਾਂ ਨੀਵੀਆਂ ਜਾਂ ਕੋਈ ਸਮੱਸਿਆ ਆਉਂਦੀ ਜਾਂ ਕੋਈ ਲਾਈਨ ਬਹਿੰਦੀ ਆ ਜਾਂ ਟਰਾਂਸਫਾਰਮ ਸੜਦੇ ਆ, ਤਾਂ ਮਹਿਕਮੇ ਨੂੰ ਉਹ ਤੁਰੰਤ ਕਿਸਾਨ ਨੂੰ ਦੇਣੇ ਚਾਹੀਦੇ ਤਾਂ ਜੋ ਜਿਹੜਾ ਉਹ ਸਟਾਫ ਦਾ ਕੰਮ ਆ ਉਹ ਸਮੇਂ ਸਿਰ ਕਰ ਸਕੇ।
ਤੇ ਪੰਜਾਬ 'ਚ ਲਗਾਤਾਰ ਨਾੜ ਸੜਨ ਦੇ ਮਾਮਲੇ ਵੱਧ ਰਹੇ ਨੇ। ਅੰਮ੍ਰਿਤਸਰ 'ਚ 1102 ਮਾਮਲੇ ਸਾਹਮਣੇ ਆ ਚੁੱਕੇ ਨੇ, ਮੋਗਾ 'ਚ 863, ਗੁਰਦਾਸਪੁਰ 'ਚ 856, ਤਰਨਤਾਰਨ 'ਚ 700, ਸੰਗਰੂਰ 'ਚ 654, ਬਠਿੰਡਾ 'ਚ 651, ਲੁਧਿਆਣਾ 'ਚ 639 ਜੋ ਮਾਮਲੇ ਨੇ ਨਾੜ ਸੜਨ ਦੇ ਹੁਣ ਤੱਕ ਸਾਹਮਣੇ ਆ ਚੁੱਕੇ ਨੇ। ਮੋਗਾ 'ਚ 663 ਤੇ ਗੁਰਦਾਸਪੁਰ 'ਚ 856 ਮਾਮਲੇ ਨਾੜ ਸੜਨ ਦੇ ਹੁਣ ਤੱਕ ਸਾਹਮਣੇ ਆ ਚੁੱਕੇ ਨੇ। ਤੇ ਪੰਜਾਬ ਦਾ ਅਸੀਂ ਪਾਰਟਿਕੂਲਰ ਜ਼ਿਕਰ ਕरें, ਨਾੜ ਸੜਨ ਜੋ ਕੇਸਿਸ ਨੇ ਉਹ ਲਗਾਤਾਰ ਵੱਧ ਰਹੇ ਨੇ। ਵੱਡੀ ਖਬਰ ਦਾ ਅਸੀਂ ਜ਼ਿਕਰ ਕਰਾਂਗੇ, ਗੱਲ ਕਰਾਂਗੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ, ਜਿਨ੍ਹਾਂ ਨੂੰ ਹਾਊਸ ਅਰੈਸਟ ਕਰ ਲਿਆ ਗਿਆ। ਬਠਿੰਡਾ ਪ੍ਰੈਸ ਕਾਨਫਰੰਸ ਉਹਨਾਂ ਦੇ ਵੱਲੋਂ ਕੀਤੀ ਜਾਣੀ ਸੀ, ਪਰ ਉਸ ਤੋਂ ਪਹਿਲਾਂ ਹੀ ਨਜ਼ਰਬੰਦ ਹਾਊਸ ਅਰੈਸਟ ਜਗਜੀਤ ਸਿੰਘ ਡੱਲੇਵਾਲ ਨੂੰ ਕਰ ਲਿਆ ਗਿਆ ਹੈ। ਕਾਕਾ ਕੋਟੜਾ ਤੇ ਸਾਥੀਆਂ ਦੇ ਵੱਲੋਂ ਭੁੱਖ ਹੜਤਾਲ ਵੀ ਕਰ ਦਿੱਤੀ ਗਈ ਹੈ। ਕਾਕਾ ਕੋਟੜਾ 27 ਮਈ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ ਕਿਸਾਨ। ਬਠਿੰਡਾ ਦੇ ਪਿੰਡ ਕਸੋਖਾਣਾ 'ਚ ਸੀਵਰੇਜ ਪਾਈਪਲਾਈਨ ਪਾਉਣ ਦੇ ਕੰਮ ਦਾ ਵਿਰੋਧ ਕਰ ਰਹੇ ਨੇ ਅਤੇ ਇਲਜ਼ਾਮ ਲਗਾ ਰਹੇ ਨੇ ਕਿ ਜਬਰੀ ਪਿੰਡ ਚੋਂ ਗੰਦਾ ਪਾਣੀ ਲੰਘਾਇਆ ਜਾ ਰਿਹਾ ਹੈ। ਇਸੇ ਮਾਮਲੇ ਨੂੰ ਲੈ ਕੇ ਡੱਲੇਵਾਲ ਦੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਜਾਣੀ ਸੀ, ਪਰ ਪ੍ਰੈਸ ਕਾਨਫਰੰਸ ਕਰਨ ਤੋਂ ਠੀਕ ਪਹਿਲਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਨਜ਼ਰਬੰਦ ਹਾਊਸ ਅਰੈਸਟ ਕਰ ਲਿਆ ਗਿਆ ਤੇ ਕਾਕਾ ਕੋਟੜਾ ਤੇ ਜੋ ਸਾਥੀ ਨੇ ਉਹ ਆਲਰੇਡੀ ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਕਾਕਾ ਕੋਟੜਾ 27 ਮਈ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ। ਅੱਜ ਤੇ 1 ਜੂਨ ਹੈ। ਕਿਸਾਨ ਬਠਿੰਡਾ ਦੇ ਪਿੰਡ ਕਸੋਖਾਨਾ 'ਚ ਸੀਵਰੇਜ ਪਾਈਪਲਾਈਨ ਜੋ ਪਾਈ ਜਾ ਰਹੀ ਹੈ ਉਸ ਦੇ ਕੰਮ ਦਾ ਵਿਰੋਧ ਕਰ ਰਹੇ ਨੇ, ਜਿਸ ਦੇ ਚਲਦੇ ਅੱਜ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਣੀ ਸੀ ਬਠਿੰਡਾ 'ਚ, ਪਰ ਉਸ ਤੋਂ ਠੀਕ ਪਹਿਲਾਂ ਕਿਸਾਨ ਆਗੂ ਡੱਲੇਵਾਲ ਨੂੰ ਹਾਊਸ ਅਰੈਸਟ ਕਰ ਲਿਆ ਗਿਆ। ਮੇਰੇ ਨਾਲ ਮੇਰੇ ਸਹਿਯੋਗੀ ਚਰਨਜੀਤ ਕੌਸ਼ਲ ਫੋਨ ਲਾਈਨ ਤੇ ਜੁੜੇ ਹੋਏ ਨੇ। ਚਰਨਜੀਤ, ਕਿਸ ਟਾਈਮ ਜਗਜੀਤ ਸਿੰਘ ਡੱਲੇਵਾਲ ਨੂੰ ਨਜ਼ਰਬੰਦ ਕੀਤਾ ਗਿਆ? ਕਿ ਉਹਨਾਂ ਦੇ ਨਾਲ ਕੋਈ ਹੋਰ ਆਗੂ ਵੀ ਨਜ਼ਰਬੰਦ ਕੀਤੇ ਗਏ ਨੇ?
ਨਹੀਂ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਜਿਹੜੇ ਹੈਗੇ ਨੇ ਇਹ ਬਠਿੰਡਾ ਕਾਨਫਰੰਸ ਦੇ ਲਈ ਜਾ ਰਹੇ ਸੀ, ਜਿਸ ਤੋਂ ਪਹਿਲਾਂ ਇਹਨਾਂ ਨੂੰ ਨਜ਼ਰਬੰਦ ਕੀਤਾ ਗਿਆ। ਅਗਰ ਗੱਲ ਕਾਕਾ ਸਿੰਘ ਕੋਟੜਾ ਦੀ ਕਰੀਏ।